ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਤਰੋ ਤਾਜ਼ਾ ਲੀਚੀ ਤੇ ਐਲੋਵੇਰਾ ਦਾ ਜੂਸ। ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਸਾਨੂੰ ਮਿਲਦਾ ਵਾ, ਉਹਦੇ ਵਿੱਚ ਤੁਹਾਨੂੰ ਪਤਾ ਮਿਲਾਵਟ ਹੁੰਦੀ ਆ। ਘਰ ਵਿੱਚ ਅਸੀਂ ਬਿਲਕੁਲ ਫਰੈਸ਼ ਤੇ ਵਧੀਆ ਜੂਸ ਬਣਾ ਕੇ ਤਿਆਰ ਕਰਾਂਗੇ। ਰੀਅਲ ਲੀਚੀ ਤੇ ਐਲੋਵੇਰਾ ਜੂਸ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅਸੀਂ ਬਣਾਵਾਂਗੇ ਐਲੋਵੇਰਾ ਲੀਚੀ ਜੂਸ, ਤਰੋ ਤਾਜ਼ਾ ਤੇ ਫਰੈਸ਼ ਘਰ ਵਿੱਚ ਅਸੀਂ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਵਧੀਆ ਅਸੀਂ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਤੁਹਾਨੂੰ ਪਤਾ ਬਾਜ਼ਾਰਾਂ ਵਿੱਚ ਮਿਲਾਵਟ ਮਿਲਦੀ ਆ ਜੂਸਾਂ ਦੇ ਵਿੱਚ, ਅਸੀਂ ਬਿਲਕੁਲ ਰੀਅਲ ਜੂਸ ਤਿਆਰ ਕਰਾਂਗੇ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਅੱਗੇ ਵੇਖੋ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤਾ। ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੀਚੀ ਐਲੋਵੇਰਾ ਜੂਸ ਬਣਾ ਕੇ ਤਿਆਰ ਕਰਾਂਗੇ। ਲੀਚੀਆਂ ਲਈਆਂ ਅਸੀਂ, ਇੱਕ ਨਿੰਬੂ ਤੇ ਇੱਕ ਪੀਸ ਅਸੀਂ ਲਿਆ ਵਾ ਐਲੋਵੇਰਾ ਦਾ। ਸਭ ਤੋਂ ਪਹਿਲਾਂ ਅਸੀਂ ਲੀਚੀਆਂ ਨੂੰ ਛਿੱਲ ਲੈਂਦੇ ਹਾਂ। ਇਹਦਾ ਉੱਪਰੋਂ ਛਿਲਕਾ ਉਤਾਰ ਕੇ ਤੇ ਇਹਨਾਂ ਨੂੰ ਕੱਢ ਲੈਂਦੇ ਵਿੱਚੋਂ। ਇਸ ਤਰ੍ਹਾਂ ਕੱਟ ਕੇ ਕਰਦ ਦੇ ਨਾਲ ਤੇ ਇਹਦੇ ਵਿੱਚੋਂ ਸੀਡ ਜਿਹੜਾ ਵਾ ਉਹ ਵੀ ਬਾਹਰ ਕੱਢ ਲਾਂਗੇ। ਲੀਚੀਆਂ ਦੇ ਅਸੀਂ ਛਿਲਕੇ ਉਤਾਰ ਲਏ ਆ ਤੇ ਵਿੱਚੋਂ ਅਸੀਂ ਗਿਟਕ ਵੀ ਕੱਢ ਲਈ ਆ ਤੇ ਪਲਪ ਸਾਰਾ ਅਸੀਂ ਕੌਲੀ ਦੇ ਵਿੱਚ ਪਾ ਲਿਆ, ਪੂਰਾ ਕੌਲੀ ਭਰ ਕੇ ਆ ਪਲਪ। ਹੁਣ ਅਸੀਂ ਐਲੋਵੇਰਾ ਦਾ ਇੱਕ ਟੁਕੜਾ ਲਿਆ ਵਾ, ਇਹਦੀਆਂ ਸਾਈਡਾਂ ਤੋਂ ਅਸੀਂ ਕੱਟ ਲਿਆ ਵਾ। ਉੱਪਰੋਂ ਇਹਦੇ ਇੱਕ ਇਹਦਾ ਛਿਲਕਾ ਉਤਾਰ ਦਿੰਦੇ ਉੱਪਰੋਂ ਪਤਲਾ, ਇਸ ਤਰ੍ਹਾਂ ਕੱਟ ਲਾ ਕੇ ਇਸ ਤਰ੍ਹਾਂ ਇਹਨੂੰ ਵਿੱਚ ਹੀ ਪਾ ਲਾਂਗੇ। ਜਿਹੜੀ ਇਹਦੀ ਜੈਲ ਆ ਉਹਨੂੰ ਇਹਦੇ ਉੱਪਰ ਵਿੱਚ ਪਾ ਲੈਂਦੇ। ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚੋਂ ਅੱਜ ਕੱਲ੍ਹ aloevera juice, litchi aloe vera juice ਜਾਂ ਕਿਸੇ ਹੋਰ ਵੀ ਕਈ ਫਰੂਟਾਂ ਦੇ ਨਾਂ ਦੇ ਨਾਲ ਐਲੋਵੇਰਾ ਜੂਸ ਆਉਂਦਾ ਵਾ, ਉਹ ਇਸੇ ਤਰ੍ਹਾਂ ਹੀ ਬਣਦਾ ਵਾ। ਵਿੱਚ ਅਸੀਂ ਇਹਦੇ ਪਾ ਲਈਏ ਜੀ ਐਲੋਵੇਰਾ ਜੈਲ। ਇਹਨੂੰ ਅਸੀਂ ਇੱਕ ਮਿਕਸੀ ਦਾ ਜੱਗ ਲੈਂਦੇ ਹਾਂ, ਇਹਦੇ ਵਿੱਚ ਸਾਰੇ ਸਮਾਨ ਨੂੰ ਪਾ ਲੈਂਦੇ ਹਾਂ। ਲੀਚੀ ਤੇ ਐਲੋਵੇਰਾ ਜੈਲ ਅਸੀਂ ਪਾ ਲਿਆ। ਥੋੜ੍ਹੇ ਜਿਹੇ ਅਸੀਂ ਪੁਦੀਨੇ ਦੇ ਪੱਤੇ ਲਏ ਆ, ਉਹ ਵੀ ਇਹਦੇ ਵਿੱਚ ਪਾ ਲੈਂਦੇ। ਨਿੰਬੂ ਨੂੰ ਅਸੀਂ ਕੱਟ ਲਿਆ ਵਾ, ਇਹਨੂੰ ਅਸੀਂ ਇਹਦੇ ਵਿੱਚ ਨਿਚੋੜ ਲੈਂਦੇ। ਕਾਲਾ ਨਮਕ ਥੋੜ੍ਹਾ ਜਿਹਾ, ਅੱਧਾ ਕੁ ਚਮਚਾ ਖੰਡ ਦਾ ਪਾਵਾਂਗੇ, 2-3 ਟੁਕੜੇ ਬਰਫ਼ ਦੇ। ਲੀਚੀ ਐਲੋਵੇਰਾ ਜੂਸ ਬਣ ਕੇ ਤਿਆਰ ਹੈ।
ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਇਹਦੇ ਵਿੱਚ ਸੋਡਾ ਵੀ ਪਾ ਸਕਦੇ ਜੀ। ਹੁਣ ਅਸੀਂ ਇੱਕ ਬਾਉਲ ਲੈ ਲੈਂਦੇ ਹਾਂ, ਉਹਦੇ ਵਿੱਚ ਅਸੀਂ ਇਹਨੂੰ ਛਾਣ ਲੈਂਦੇ ਜਰਾ ਕੁ। ਲੀਚੀ ਐਲੋਵੇਰਾ ਜੂਸ ਬਣ ਕੇ ਤਿਆਰ ਹੈ, ਇੱਕਦਮ ਫਰੈਸ਼ ਜੂਸ ਬਣ ਕੇ ਤਿਆਰ ਹੋਇਆ, ਤਰੋ ਤਾਜ਼ਾ। ਹੁਣ ਅਸੀਂ ਇਹਨੂੰ ਗਲਾਸ ਵਿੱਚ ਪਾ ਲੈਂਦੇ ਹਾਂ, ਬਰਫ਼ ਪਾ ਲਾਂਗੇ। ਇਹਦੇ ਵਿੱਚ ਅਸੀਂ ਜੂਸ ਨੂੰ ਪਾ ਲਾਂਗੇ। ਇੱਕਦਮ ਫਰੈਸ਼ ਜੂਸ ਬਣ ਕੇ ਤਿਆਰ ਹੋਇਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਘਰ ਵਿੱਚ ਚੀਜ਼ ਬਣਾ ਕੇ ਪੀਏ ਹਮੇਸ਼ਾ ਫਰੈਸ਼ ਤੇ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਵਧੀਆ ਐਲੋਵੇਰਾ ਲੀਚੀ ਜੂਸ ਬਣ ਕੇ ਤਿਆਰ ਹੈ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।